ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ। ਇਹ ਆ ਵੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਆ ਇੱਥੇ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ ਆਪਣਾ।
ਮੈਨੂੰ ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਮਾਲਕ ਦੀ।
ਚਲੋ ਚੜ੍ਹਦੀ ਕਲਾ ਚਾਹੀਦੀ। ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ, ਉਸ ਤੋਂ ਇਲਾਵਾ ਦੋ ਹੋਰ ਨਾਲ ਉਹਦੇ ਚਲ ਗਈਆਂ ਉਸੇ ਆਈਆਂ ਸੀ, ਉਹਦਾ ਵੀਡੀਓ ਪਾਉਣੀ ਸੀ ਆਪਾਂ।
ਠੀਕ ਹੈ, ਚਲੋ ਇਸ ਤਰ੍ਹਾਂ ਹੀ ਆਈ ਚਲਾਈ ਹੋਈ ਜਾਵੇ ਤੇ ਚੰਗਾ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ।
ਨਾਮ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਗਰਵਾਲੀ, ਤੇ ਨਾਲ ਗੁਰਦੁਆਰਾ ਟਾਹਲਾ ਸਾਹਿਬ ਜਿੱਥੇ ਬਾਬੇ ਦੀਪ ਸਿੰਘ ਦਾ ਸੀਸ ਲੱਥਾ, ਉਹ ਨਜ਼ਦੀਕ ਪੈਂਦਾ ਆਪਣੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਅੱਜ ਇੱਕੋ ਹੀ ਜੀ?
ਇੱਕੋ ਹੀ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ
ਇਹ ਆ ਵੀ ਅੱਜ ਇਹ ਆ ਜਿਹਨੇ ਘਰੇ ਰੱਖਣੀ ਆ, ਵੀ ਜਗ੍ਹਾ ਹਿਸਾਬ ਦੀ ਆ ਤੇ ਗਰਮੀਆਂ ਕੱਢਣੀਆਂ ਵਾ ਸਾਰੀਆਂ, ਤੇ ਉਹਦੇ ਲਈ ਆ ਆਹ ਬੱਚਾ ਜਿਹੜਾ ਇਹਦਾ।
ਹਾਂਜੀ ਹਾਂਜੀ ਹਾਂਜੀ, ਉਹਦੇ ਵਾਸਤੇ ਚੰਗੀ ਹੈ। ਹਾਂਜੀ ਜੀ। ਇਹਦਾ ਹਰਪ੍ਰੀਤ ਜੀ ਵਜੂਦ ਛੋਟਾ, ਕਾਰਨਾਮੇ ਵੱਡੇ ਹਨਾ ਨਾ।
ਹਾਂਜੀ, ਠੀਕ ਆ। ਦਰਮਿਆਨਾ ਜਿਹਾ ਕੱਦ ਆ,
ਹਾਂ,
ਥੱਲਿਓਂ ਆਹ ਦੇਖ ਸਕਦੇ ਜੀ ਇੱਕ ਵਾਰੀ,
ਓਨੀ ਗਾਂਹ ਨੂੰ ਓਨੀ ਪਛਾਣ ਹੋਈ ਜੀ।
ਆਹ ਦੇਖ ਸਕਦੇ ਥਾਣੇ ਦੇ ਇੱਕ ਵਾਰੀ। ਕਿੰਨਾ ਜਿਹਦੇ ਕੋਲ ਦੁੱਧ ਹੁਣ?
ਇਹਦੇ ਕੋਲ ਹਾਜ਼ਰ ਤੇਰਾਂ ਕਿਲੋ ਦੁੱਧ ਹੋਊ ਜੀ।
ਤੇਰਾਂ ਕਿਲੋ ਹੈਗਾ ਇਹ ਪੱਕਾ ਦੁੱਧ।
ਹਾਂਜੀ, ਇਹਦੋਂ ਜਿਹੜਾ ਚਵਾ ਦੇਣਾ ਹਰਪ੍ਰੀਤ ਜੀ, ਉਹ ਦੁੱਧ ਹਾਜ਼ਰ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ ਤੇ ਮਧਰੀ ਗੋਟੀ ਦੀ ਆ, ਕੱਦ ਉੱਚਾ ਨਹੀਂ ਆ ਤੇ ਉਸ ਤਰ੍ਹਾਂ ਚਲੋ ਫੱਬਦੀ ਆ ਜਿੰਨੀ ਵੀ ਆ।
ਤਿੰਨ ਸੌ ਪੰਦਰਾਂ ਦੇ ਰੌਂਦ ਵਰਗੀ ਆ ਜੀ।
ਠੀਕ ਹੈ ਜੀ,
ਹੈਂ, ਜਿੰਨੀ ਵੀ ਆ ਸਾਫ ਹੈ ਹਰਪ੍ਰੀਤ ਜੀ,
ਚਲੋ ਆ ਜਾਓ, ਲੈ ਆਓ ਫਿਰ।
ਉਹ ਤਾਂ ਠੰਡੀ ਠੁੰਡੀ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ।
ਹਾਂ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਜਿਹੜੀ। ਚਲੋ ਆ ਜਾਓ, ਲੈ ਆਓ। ਬਾਕੀ ਥਣ ਦੂਰ ਦੂਰ ਲੱਗਾ ਆ, ਹੱਥ ਦੀ ਚਵਾਈ ਵਾਲਾ ਥਣ ਆ। ਉਸ ਤਰ੍ਹਾਂ ਵੀਰ ਜੀ ਚਵਾ ਓਕੇ ਜੀ ਪੂਰਾ,
ਚਵਾ ਹਰਪ੍ਰੀਤ ਜੀ ਮਰਾ ਲਈਏ ਧਾਰਾਂ।
ਦਿਖਾ ਦਿਓ ਫਿਰ।
ਤੇ ਕੋਈ ਰੱਸੀ ਨਹੀਂ ਪਾਉਣੀ ਵੀਰ ਜੀ?
ਕੋਈ ਰੱਸੀ ਨਹੀਂ ਹਰਪ੍ਰੀਤ ਜੀ ਪਾਉਣੀ ਪੈਂਦੀ। ਸ਼ਾਹੀਵਾਲ ਚ ਆ ਜਾਂਦੀ ਦੁੱਧ ਚਿੱਟਾ।
ਠੀਕ ਹੈ ਜੀ।
ਹਰਪ੍ਰੀਤ ਜੀ, ਉਹਦਾ ਥਾਂ ਥੂੰ ਸਾਰੇ ਪੂਰੇ ਆ ਤੇ ਇਸ ਥਾਂ ਦੇ ਵਿੱਚ ਵੀਹ ਕੁ ਧਾਰਾਂ ਦਾ ਫਰਕ ਹੈਗਾ ਇੱਧਰਲੇ ਵੀ ਵੀਹ ਕੁ ਧਾਰਾਂ ਘੱਟ ਆ।
ਤੇ ਉਸ ਤਰ੍ਹਾਂ ਥਣ ਥਣ ਪੂਰੇ ਜੀ? ਅੱਛਾ। ਕਿਹੜੇ 'ਚ? ਇੱਧਰਲੇ 'ਚ? ਅੱਛਾ, ਠੀਕ ਹੈ।
ਹਾਂਜੀ, ਬਾਕੀ ਤੇਰਾਂ ਕਿਲੋ ਦੁੱਧ ਤਿਆਰ ਆ, ਇੱਥੇ ਚਵਾ ਕੇ ਦੇਵਾਂਗੇ।
ਠੀਕ ਹੈ। ਤੇ ਮੁੱਲ ਫਿਰ?
ਮੁੱਲ ਲਈ ਤੇ ਹਰਪ੍ਰੀਤ ਮਹਿੰਗੀ, ਥਣ ਘਟਣ ਦੇ ਕਾਰਨ ਆਪਾਂ ਚਲੋ ਵੀ ਉਸ ਹਿਸਾਬ ਨਾਲ ਕਰ ਲਈਏ।
ਹਾਂਜੀ ਹਾਂਜੀ।
ਇਹ ਆਪਾਂ ਦੇ ਦਾਂਗੇ ਤੀਹ ਹਜ਼ਾਰ ਦੀ,
ਤੀਹ ਹਜ਼ਾਰ ਦੀ ਕਰ ਦੇਣੀ ਛੋਟ ਹੋਰ?
ਦੋ ਹੀ ਛੱਡ ਦਾਂਗੇ, ਅਠਾਈ ਹਜ਼ਾਰ ਦੀ ਵਛੀ ਦੇ ਦਾਂਗੇ। ਤੇਰਾਂ ਕਿਲੋ ਦੁੱਧ, ਅਠਾਈ ਹਜ਼ਾਰ ਦੀ ਵੈੜ, ਇੱਥੇ ਚਵਾ ਕੇ ਦਾਂਗੇ ਮੇਰਾ ਵੀਰ।
ਅਠਾਈ ਹਜ਼ਾਰ। ਅੱਛਾ ਅੱਛਾ, ਦੁੱਧ ਚਵਾ ਕੇ ਦੋਗੇ ਫਿਰ?
ਹਾਂਜੀ, ਇੱਥੇ ਚਵਾ ਕੇ ਦਾਂਗੇ ਹਰਪ੍ਰੀਤ।
ਠੀਕ ਹੈ। ਤੇ ਬਾਕੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਲੈ।
ਮੈਨੂੰ ਫਟ ਫਟ ਜਿੰਨੀ ਹਰਪ੍ਰੀਤ ਗਾਂਹ ਨੂੰ ਓਨੀ ਪਛਾਣ ਨੂੰ ਆ, ਦੁੱਧ ਬੜਾ।
ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਇਹੋ ਆ ਜੀ, ਸੂਈ ਸਵਾਈ ਆਪਣੀ ਚੋ, ਤਸੱਲੀ ਕਰਕੇ ਖੜੋ ਵੀ ਜੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ।